ਹਾਂਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਗਾਜਰਾਂ ਦੀ ਬਰਫੀ। ਅੱਜ ਕੱਲ੍ਹ ਬਹੁਤ ਸੋਹਣੀਆਂ ਗਾਜਰਾਂ ਜਿਵੇਂ ਆਈਆਂ ਹੋਈਆਂ ਸਰਦੀਆਂ ਦੇ ਵਿੱਚ, ਤੇ ਬਹੁਤ ਹੀ ਟੇਸਟੀ ਬਰਫੀ ਜਿਹੜੀ ਗਾਜਰਾਂ ਦੀ ਬਣਾਈ ਜਾਂਦੀ ਹੈ। ਤੇ ਵੀਡੀਓ ਨੂੰ ਆਖਰ ਤੱਕ ਵੇਖਣਾ, ਅਸੀਂ ਤੁਹਾਨੂੰ ਬਣਾ ਕੇ ਬਰਫੀ ਦਿਖਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਘਰੇਲੂ ਰੁਝੇਵੇਂ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਗਾਜਰਾਂ ਦੀ ਬਰਫੀ। ਤੇ ਬਰਫੀ ਬਣਾਉਣ ਲਈ ਆਪਾਂ ਤਿੰਨ ਕਿਲੋ ਗਾਜਰਾਂ ਲਈਆਂ ਨੇ। ਇਹਨਾਂ ਨੂੰ ਧੋ ਸਵਾਰ ਕੇ ਮਤਲਬ ਇਹਨਾਂ ਦੇ ਛਿਲਕੇ ਉਤਾਰ ਦਿੱਤੇ ਨੇ। ਤੇ ਇੱਧਰ ਆਪਾਂ ਦੋ ਕਿਲੋ ਦੁੱਧ ਲਿਆ ਹੈ, ਜਿਹੜਾ ਮਤਲਬ ਖੋਇਆ ਬਣਾਵਾਂਗੇ, ਖੋਇਆ ਇਹਦੇ ਵਿੱਚ ਐਡ ਕਰਾਂਗੇ ਬਰਫੀ ਦੇ ਵਿੱਚ। ਤੇ ਇਹ ਆਪਾਂ ਖੋਇਆ ਤਿਆਰ ਕਰ ਰਹੇ ਹਾਂ। ਤੇ ਇਹ ਆਪਾਂ ਤਿੰਨ ਸੌ ਗ੍ਰਾਮ ਚੀਨੀ ਪਾਵਾਂਗੇ, ਕਿਉਂਕਿ ਗਾਜਰਾਂ ਵੀ ਆਪਣੀਆਂ ਮਿੱਠੀਆਂ ਨੇ, ਇਸ ਕਰਕੇ ਤਿੰਨ ਸੌ ਗ੍ਰਾਮ ਥੋੜ੍ਹੀ ਚੀਨੀ ਪੈ ਗਈ। ਤੇ ਇਹ ਆਪਾਂ ਡਰਾਈ ਫਰੂਟ ਲਿਆ, ਜਿਹਦੇ ਵਿੱਚ ਕਾਜੂ ਨੇ ਤੇ ਬਦਾਮ ਨੇ, ਪਿਸਤਾ ਹੈ। ਤੇ ਇਹ ਆਪਾਂ ਹਰੀਆਂ ਇਲਾਇਚੀਆਂ, ਛੋਟੀਆਂ ਇਲਾਇਚੀਆਂ ਲਈਆਂ ਨੇ ਪੰਜ ਛੇ, ਤੇ ਇਹਨਾਂ ਨੂੰ ਵੀ ਕੁੱਟ ਲਿਆ, ਫਲੇਵਰ ਵਾਸਤੇ ਇਹ ਵੀ ਵਿੱਚ ਪਾਵਾਂਗੇ, ਐਡ ਕਰਾਂਗੇ। ਤੇ ਹੁਣ ਇੱਧਰ ਅਸੀਂ ਇਹਨਾਂ ਨੂੰ ਮਤਲਬ ਕੱਦੂਕਸ਼ ਕਰ ਲੈਣਾ ਗਾਜਰਾਂ ਨੂੰ। ਇਸ ਤਰ੍ਹਾਂ ਅਸੀਂ ਕੱਦੂਕਸ਼ ਕਰਾਂਗੇ। ਕੱਦੂਕਸ਼ ਕਰਕੇ ਫਿਰ ਆਪਾਂ ਇਹਨੂੰ ਦੁੱਧ ਦੇ ਵਿੱਚ ਹੀ ਐਡ ਕਰ ਦਾਂਗੇ, ਖੋਏ ਦੇ ਵਿੱਚ। ਹਾਂਜੀ, ਗਾਜਰਾਂ ਆਪਾਂ ਕੱਦੂਕਸ਼ ਕਰ ਲਈਆਂ ਨੇ ਤੇ ਬਹੁਤ ਸੋਹਣੀਆਂ ਲੱਛੇਦਾਰ ਬਣ ਗਈਆਂ। ਇਹਨਾਂ ਨੂੰ ਬਰੀਕ ਪਾਸਿਓਂ ਕਰਨਾ, ਜਦੋਂ ਆਪਾਂ ਬਰਫੀ ਬਣਾਉਣੀ ਨਾ, ਤੇ ਬਰੀਕ ਵਾਲੇ ਪਾਸਿਓਂ ਕਰਨੇ ਆ, ਤੇ ਮਤਲਬ ਛੇਤੀ ਇਹ ਖੋਏ ਦੇ ਵਿੱਚ ਘੁਲ ਜਾਣਗੀਆਂ। ਤੇ ਹੁਣ ਅਸੀਂ ਇੱਧਰ ਅਸੀਂ ਕੜਾਹੀ ਰੱਖ ਲਈ ਹੈ, ਤੇ ਕੜਾਹੀ ਦੇ ਵਿੱਚ ਅਸੀਂ ਦੋ ਚਮਚ ਘਿਓ ਦੇ ਪਾਵਾਂਗੇ ਤੇ ਵਿੱਚ ਆਪਾਂ ਗਾਜਰਾਂ, ਅਸੀਂ ਘਰ ਦਾ ਘਿਓ ਬਣਾਇਆ ਹੋਇਆ, ਤੇ ਦੋ ਚਮਚ ਆਪਾਂ ਘਿਓ ਦੇ ਪਾਉਣੇ ਨੇ ਤੇ ਵਿੱਚ ਹੀ ਗਾਜਰਾਂ ਐਡ ਕਰ ਦੇਣੀਆਂ ਨੇ। ਹੁਣ ਅਸੀਂ ਵਿੱਚ ਹੀ ਗਾਜਰਾਂ ਐਡ ਕਰ ਦਾਂਗੇ। ਤੇ ਹੁਣ ਇਹਨਾਂ ਨੂੰ ਭੁੰਨਾਂਗੇ ਆਪਾਂ, ਜਦੋਂ ਤੱਕ ਇਹਨਾਂ ਦਾ ਕਲਰ ਜਿਹੜਾ ਬਦਲ ਨਹੀਂ ਜਾਂਦਾ ਉਦੋਂ ਤੱਕ ਆਪਾਂ ਭੁੰਨਦੇ ਰਵਾਂਗੇ। ਤੇ ਫਿਰ ਇਹਦੇ ਵਿੱਚ ਖੋਇਆ ਐਡ ਕਰਾਂਗੇ, ਜਿਹੜਾ ਆਪਾਂ ਦੁੱਧ ਦਾ ਖੋਇਆ ਬਣਾਇਆ ਹੈ। ਬਰਫੀ ਬਹੁਤ ਹੀ ਸਵਾਦ ਬਣਦੀ ਹੈ ਗਾਜਰਾਂ ਦੀ। ਗਾਜਰਾਂ ਬਹੁਤ ਸੋਹਣੀਆਂ ਤਾਜ਼ੀਆਂ ਗਾਜਰਾਂ ਸੀਗੀਆਂ ਤੇ ਬਹੁਤ ਹੀ ਲਾਲ ਸੀਗੀਆਂ, ਬਿਲਕੁਲ ਫਰੈਸ਼ ਸੀਗੀਆਂ ਗਾਜਰਾਂ। ਹੁਣ ਇਹਨਾਂ ਨੂੰ ਭੁੰਨਾਂਗੇ ਆਪਾਂ ਚੰਗੀ ਤਰ੍ਹਾਂ।
ਨਾਲ ਨਾਲ ਇਹਨੂੰ ਹਿਲਾਉਂਦੇ ਰਹਿਣਾ। ਪਹਿਲਾਂ ਆਪਾਂ ਹਾਈ ਫਲੇਮ ਤੇ ਰੱਖਾਂਗੇ, ਫਿਰ ਇਹਨੂੰ ਜਦੋਂ ਥੋੜ੍ਹੀਆਂ ਜਿਹੀਆਂ ਭੁੱਜ ਗਈਆਂ ਫਿਰ ਇਹਨੂੰ ਸਲੋ ਫਲੇਮ ਤੇ ਕਰ ਦੇਣਾ ਗੈਸ ਨੂੰ। ਹਾਂਜੀ, ਆਪਣੀਆਂ ਗਾਜਰਾਂ ਭੁੱਜ ਚੁੱਕੀਆਂ ਨੇ, ਕਲਰ ਇਹਨਾਂ ਦਾ ਚੇਂਜ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਚੀਨੀ ਐਡ ਕਰਾਂਗੇ। ਤੇ ਉੱਧਰ ਆਪਣਾ ਖੋਆ ਵੀ ਤਿਆਰ ਹੋ ਗਿਆ। ਤੇ ਚੀਨੀ ਨੇ ਵੀ ਪਾਣੀ ਛੱਡਣਾ, ਕਿਉਂਕਿ ਹਜੇ ਇਹਨਾਂ ਨੂੰ ਆਪਾਂ ਹੋਰ ਪਕਾਵਾਂਗੇ। ਜਦੋਂ ਇਹਦਾ ਗਾਜਰਾਂ ਦਾ ਪਾਣੀ ਸੁੱਕ ਜੇ, ਰੰਗ ਚੇਂਜ ਹੋ ਜੇ, ਉਦੋਂ ਆਪਾਂ ਚੀਨੀ ਪਾਉਣੀ ਹੈ। ਤੇ ਹੁਣ ਇਹਦਾ ਜਿਹੜਾ ਪਾਣੀ ਚੀਨੀ ਦਾ ਹੋਏਗਾ, ਇਹਨੂੰ ਵੀ ਬਿਲਕੁਲ ਸੁਕਾ ਕੇ ਫਿਰ ਆਪਾਂ ਵਿੱਚ ਖੋਆ ਐਡ ਕਰਨਾ ਹੈ। ਤੇ ਇੱਧਰ ਸਾਡਾ ਖੋਆ ਤਿਆਰ ਹੋ ਗਿਆ। ਤਕਰੀਬਨ ਦੋ ਕਿਲੋ ਦੁੱਧ ਦੇ ਵਿੱਚੋਂ ਚਾਰ ਸੌ ਗ੍ਰਾਮ ਖੋਆ ਜਿਹੜਾ ਮਤਲਬ ਬਣ ਕੇ ਤਿਆਰ ਹੋ ਗਿਆ। ਤੇ ਹੁਣ ਇਹ ਗਾਜਰਾਂ ਪੱਕਣ ਤੇ ਚੰਗੀ ਤਰ੍ਹਾਂ ਗਲਣ ਤੇ ਗਾਜਰਾਂ, ਤੇ ਫਿਰ ਆਪਾਂ ਇਹਦੇ ਵਿੱਚ ਖੋਆ ਐਡ ਕਰਾਂਗੇ। ਹਾਂਜੀ, ਗਾਜਰਾਂ ਦਾ ਪਾਣੀ ਬਿਲਕੁਲ ਸੁੱਕ ਚੁੱਕਾ, ਗਾਜਰਾਂ ਪੱਕ ਚੁੱਕੀਆਂ ਨੇ। ਤੇ ਹੁਣ ਪਹਿਲਾਂ ਆਪਾਂ ਇਹਦੇ ਵਿੱਚ ਇਲਾਇਚੀਆਂ ਪਾ ਦਾਂਗੇ, ਜਿਹੜੀਆਂ ਆਪਾਂ ਇਲਾਇਚੀਆਂ ਛੋਟੀਆਂ ਕੁੱਟੀਆਂ ਸੀਗੀਆਂ, ਇਲਾਇਚੀਆਂ ਐਡ ਕਰ ਦੇਵਾਂਗੇ। ਤੇ ਨਾਲ ਹੀ ਅਸੀਂ ਹੁਣ ਜਿਹੜਾ ਖੋਇਆ ਆਪਾਂ ਬਣਾਇਆ, ਇਹ ਖੋਇਆ ਵਿੱਚ ਐਡ ਕਰਾਂਗੇ। ਇਹਨੂੰ ਹੁਣ ਮਿਕਸ ਕਰਾਂਗੇ ਵਿੱਚ। ਇਸ ਤਰ੍ਹਾਂ ਖੋਇਆ ਮਿਕਸ ਕਰ ਲੈਣਾ ਵਿੱਚ। ਬਰਫੀ ਆਪਣੀ ਬਹੁਤ ਵਧੀਆ ਬਣੇਗੀ। ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ ਜਦੋਂ ਅਸੀਂ ਖੋਆ ਪਾਉਣਾ ਹੈ। ਬਿਲਕੁਲ ਗਾਜਰਾਂ ਦਾ ਪਾਣੀ ਸੁਕਾ ਕੇ ਗਾਜਰਾਂ ਨੂੰ ਬਿਲਕੁਲ ਪਕਾ ਲੈਣਾ, ਫਿਰ ਖੋਆ ਐਡ ਕਰਨਾ। ਤੇ ਹੁਣ ਇਹਨੂੰ ਥੋੜ੍ਹਾ ਜਿਹਾ ਪਕਾਵਾਂਗੇ, ਥੋੜ੍ਹਾ ਜਿਹਾ ਸੇਕ ਲਵਾਵਾਂਗੇ ਇਹਨੂੰ, ਖੋਏ ਨੂੰ। ਵੈਸੇ ਤਾਂ ਖੋਇਆ ਪੱਕਾ ਮਤਲਬ ਬਿਲਕੁਲ, ਪਰ ਫਿਰ ਵੀ ਇਹਦੇ ਵਿੱਚ ਮਿਕਸ ਕਰਾਂਗੇ ਚੰਗੀ ਤਰ੍ਹਾਂ ਗਾਜਰਾਂ ਦੇ ਵਿੱਚ ਖੋਏ ਨੂੰ। ਬਰਫੀ ਬਣਾਉਣ ਵਾਸਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨੂੰ ਆਪਾਂ। ਲਾਈਕ ਕਮੈਂਟਸ ਕਰਕੇ ਦੱਸਣਾ ਤੁਹਾਨੂੰ ਇਹ ਵਾਲੀ ਸਾਡੀ ਜਿਹੜੀ ਰੈਸਪੀ ਹੈ ਕਿਵੇਂ ਦੀ ਲੱਗੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ।
ਹਾਂਜੀ, ਖੋਇਆ ਵਿੱਚ ਬਿਲਕੁਲ ਗਾਜਰਾਂ ਦੇ ਮਿਕਸ ਹੋ ਚੁੱਕਾ ਹੈ ਤੇ ਇਹ ਆਪਣਾ ਜਿਹੜਾ ਮਟੀਰੀਅਲ ਹੈ ਬਿਲਕੁਲ ਬਰਫੀ ਵਾਸਤੇ ਤਿਆਰ ਹੋ ਗਿਆ। ਤੇ ਹੁਣ ਇਹਨੂੰ ਇਹ ਵਾਲੀ ਟਰੇ ਦੇ ਵਿੱਚ ਅਸੀਂ ਕੱਢ ਦਾਂਗੇ। ਇਹਦੇ ਵਿੱਚ ਥੋੜਾ ਜਿਹਾ ਅਸੀਂ ਘਿਓ ਲਾ ਦਾਂਗੇ ਪਹਿਲਾਂ, ਦੇਸੀ ਦੇਸੀ ਘਿਓ ਲਾ ਕੇ ਫਿਰ ਇਸ ਟਰੇ ਦੇ ਵਿੱਚ ਅਸੀਂ ਕੱਢ ਦਵਾਂਗੇ ਤੇ ਇਹਨੂੰ ਪੰਜ ਛੇ ਘੰਟੇ ਮਤਲਬ ਪਿਆ ਰਹਿਣ ਦੇਣਾ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਪੀਸ ਕੱਟਾਂਗੇ। ਇਹਦੇ ਵਿੱਚ ਅਸੀਂ ਘਿਓ ਲਾ ਲਿਆ, ਦੇਸੀ ਘੀ ਲਾ ਲਿਆ ਥੱਲੇ। ਦੇਸੀ ਘੀ ਆਪਾਂ ਲਾ ਲੈਣਾ ਕਿਉਂਕਿ ਇਹਦੇ ਵਿੱਚ ਜੰਮੇ ਨਾ ਮਤਲਬ ਥੱਲੇ। ਤੇ ਇਹਨੂੰ ਇਸ ਟਰੇ ਦੇ, ਹਾਂਜੀ, ਇਹਦੇ ਵਿੱਚ ਆਪਾਂ ਹੁਣ ਇਹਨੂੰ ਕੱਢ ਲਵਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਇਹਦੇ ਵਿੱਚ ਟਰੇ ਦੇ ਵਿੱਚ ਕੱਢ ਲਿਆ ਤੇ ਹੁਣ ਇਹਨੂੰ ਮਤਲਬ ਕਾਜੂ ਤੇ ਜਿਹੜੇ ਆਪਾਂ ਲਏ ਸੀ ਬਦਾਮ, ਪਿਸਤਾ, ਇਹਦੇ ਨਾਲ ਇਹਨੂੰ ਸਜਾ ਦੇਵਾਂਗੇ। ਇਸ ਤਰ੍ਹਾਂ ਇਹਦੇ ਉੱਤੇ ਉੱਤੇ ਮਤਲਬ ਲਾ ਦੇਣੇ ਨੇ ਤੇ ਉੱਪਰੋਂ ਇਹਨੂੰ ਥੋੜਾ ਥੋੜਾ ਦਬਾ ਦੇਣਾ। ਇਸ ਤਰ੍ਹਾਂ ਉੱਪਰੋਂ ਆਪਾਂ ਇਹਨੂੰ ਦਬਾ ਦਾਂਗੇ। ਤੇ ਹੁਣ ਇਹਨੂੰ ਪੰਜ ਛੇ ਘੰਟੇ ਆਪਾਂ ਇਹਦੇ ਵਿੱਚ ਹੀ ਰੱਖਾਂਗੇ ਟਰੇ ਦੇ ਜੰਮਣ ਵਾਸਤੇ। ਜਦੋਂ ਇਹ ਪੂਰਾ ਮਤਲਬ ਖੋਆ ਜੰਮ ਜਾਏਗਾ, ਫੇਰ ਮਤਲਬ ਆਪਾਂ ਇਹਦੇ ਪੀਸ ਕਰਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਪੀਸ ਕਰਕੇ। ਹਾਂਜੀ, ਜਿਹੜੀ ਆਪਾਂ ਬਰਫੀ ਮਤਲਬ ਟਰੇ ਦੇ ਵਿੱਚ ਕੱਢੀ ਸੀਗੀ, ਉਹ ਪੂਰੀ ਜੰਮ ਚੁੱਕੀ ਹੈ ਤੇ ਹੁਣ ਇਹਦੇ ਪੀਸ ਕਰਾਂਗੇ। ਹਾਂਜੀ, ਬਰਫੀ ਆਪਣੀ ਜੰਮ ਚੁੱਕੀ ਹੈ। ਇਹਨੂੰ ਪੰਜ ਛੇ ਘੰਟੇ ਆਪਾਂ ਫਰਿੱਜ ਵਿੱਚ ਲਾ ਲਿਆ ਸੀ, ਲਾ ਕੇ ਰੱਖ ਲਿਆ ਸੀਗਾ ਤੇ ਹੁਣ ਇਹਦੇ ਪੀਸ ਕਰਾਂਗੇ ਆਪਾਂ। ਤੇ ਪੀਸ ਆਪਾਂ ਇਹਦੇ ਚੌਰਸ ਬਣਾਉਣੇ ਨੇ। ਹਾਂਜੀ, ਗਾਜਰਾਂ ਦੀ ਬਰਫੀ ਬਣ ਕੇ ਆਪਣੀ ਬਿਲਕੁਲ ਤਿਆਰ ਹੋ ਗਈ ਹੈ। ਤੇ ਲਾਈਕ ਕਮੈਂਟਸ ਕਰਕੇ ਦੱਸਣਾ ਇਹ ਵਾਲੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ ਹੈ ਸਾਡੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ। ਜਿਹੜੇ ਜਿਹੜੇ ਭੈਣ ਭਰਾ ਸਾਡੀ ਵੀਡੀਓ ਵੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ। Thank you for watching.